ਤਾਂ ਦੋ ਹਜ਼ਾਰ ਚੌਵੀ ਦਾ ਅਸੀਂ ਕਹਿ ਦਈਏ ਇਲੈਕਸ਼ਨਾਂ ਦਾ ਬਿਗਲ ਵੱਜਦਾ ਵੀ ਨਜ਼ਰ ਆ ਰਿਹਾ, ਤਾਂ ਦੂਜੇ ਪਾਸੇ aam aadmi party ਦੇ ਵੱਲੋਂ ਯੂਥ ਦੇ ਲੀਡਰ ਨੂੰ ਜਿਹੜਾ ਮੌਕਾ ਦਿੱਤਾ ਗਿਆ ਜ਼ਿਲ੍ਹਾ ਸੰਗਰੂਰ ਦੇ।
ਮਾਨ ਸਾਹਿਬ ਤੋਂ ਬਾਅਦ ਮੀਤ ਹੇਅਰ ਉਹ ਬੁਲਾਰਾ ਹੋਊ ਜੋ ਮਾਨ ਸਾਹਿਬ ਦੇ ਨਕਸ਼ੇ ਕਦਮਾਂ ਤੇ ਚੱਲਦਾ ਹੈ। ਮੈਨੂੰ ਲੱਗਦਾ ਪੰਜਾਬ ਚੋਂ ਦੂਜੇ ਨੰਬਰ ਦਾ ਬੁਲਾਰਾ ਹੋਊ ਜੋ ਜਾ ਕੇ ਪੰਜਾਬ ਦੇ ਲੋਕਾਂ ਦੀ, ਪੰਜਾਬ ਦੇ ਮੁੱਦਿਆਂ ਦੀ ਗੱਲ ਲੋਕ ਸਭਾ ਦੇ ਵਿੱਚ ਚੱਕੂਗਾ।
ਹੇਅਰ ਦੀ ਗੱਲ ਕਰੀਏ ਤਾਂ ਦੋ ਵਾਰ ਵਿਧਾਨ ਸਭਾ ਦੀ ਜਿਹੜੀ ਸੀਟ ਵੀ ਲੜ ਚੁੱਕੇ ਤੇ ਜਿੱਤ ਵੀ ਗ- ਜਿੱਤ ਵੀ ਪ੍ਰਾਪਤ ਕਰੀ ਹੈ, ਤਾਂ ਲੱਗਦਾ ਇਹ ਵੀ ਐਮਪੀ ਦੀ ਜਿਹੜੀ ਝੋਲੀ ਮੀਤ ਹੇਅਰ ਦੇ ਪਊ?
ਬਿਲਕੁਲ ਜੀ ਬਿਲਕੁਲ, ਮਤਲਬ ਸਾਨੂੰ ਤਾਂ ਇਹ 'ਚ ਕੋਈ ਸ਼ੱਕ ਹੀ ਨਹੀਂ ਲੱਗਦਾ, ਸਿਰਫ ਇੱਕ ਉਪਚਾਰਕਤਾ ਰਹਿੰਦੀ ਹੈ ਕਿ ਮੀਤ ਹੇਅਰ ਬੜੇ ਵਧੀਆ ਮਾਰਜਨ ਦੇ ਨਾਲ ਇਹ ਸੀਟ ਜਿੱਤ ਕੇ aam aadmi party ਨੂੰ ਸੰਸਦ ਦੇ ਵਿੱਚ ਵੀ ਹੋਰ ਮਜ਼ਬੂਤ ਕਰਨਗੇ। ਭਾਜੀ, ਸਭ ਤੋਂ ਪਹਿਲਾਂ ਤਾਂ ਬਿਜਲੀ ਦਾ ਬਿੱਲ ਜਿਹੜਾ ਅੱਸੀ ਪਰਸੈਂਟ ਪਰਿਵਾਰਾਂ ਦਾ ਜ਼ੀਰੋ ਆ ਰਿਹਾ। ਦੂਜੇ ਨੰਬਰ ਤੇ ਜੋ ਪੰਜਾਬ ਦੇ ਵਿੱਚ ਇੱਕ ਸਭ ਤੋਂ ਵੱਡਾ ਕੰਮ ਹੋਇਆ ਨਹਿਰੀ ਪਾਣੀ ਨੂੰ ਖੇਤਾਂ ਤੱਕ ਪਹੁੰਚਾਉਣ ਦਾ, ਜਿਹਦਾ ਕਿ ਅੱਜ ਤੱਕ ਮੁਕਾਬਲਾ ਹੀ ਨਹੀਂ ਕੀਤਾ ਜਾ ਸਕਦਾ। ਪਹਿਲੀ ਵਾਰ ਹੋਇਆ ਕਿ ਪ੍ਰਾਈਵੇਟ ਥਰਮਲ ਪਲਾਂਟ ਸਰਕਾਰ ਨੇ ਖਰੀਦਿਆ। ਕਰਪਸ਼ਨ ਦੇ ਵਿੱਚ ਖੇਤਾਂ ਵਾਲੀ, ਜਿਵੇਂ ਦੱਸ ਰਹੇ ਨੇ ਬਾਪੂ ਜੀ ਕਿ ਪਹਿਲੀ ਵਾਰ ਹੋਇਆ ਕਿ ਅੱਠ ਘੰਟੇ ਬਿਜਲੀ ਆਉਂਦੀ ਸੀ, ਪਹਿਲੀ ਵਾਰ ਹੈ ਜਦੋਂ ਚੌਵੀ ਘੰਟੇ ਆ ਰਹੀ ਹੈ।
ਤਾਂ ਦੋ ਹਜ਼ਾਰ ਚੌਵੀ ਦਾ ਅਸੀਂ ਕਹਿ ਦਈਏ ਇਲੈਕਸ਼ਨਾਂ ਦਾ ਬਿਗਲ ਵੱਜਦਾ ਵੀ ਨਜ਼ਰ ਆ ਰਿਹਾ, ਤਾਂ ਦੂਜੇ ਪਾਸੇ aam aadmi party ਦੇ ਵੱਲੋਂ ਯੂਥ ਦੇ ਲੀਡਰ ਨੂੰ ਜਿਹੜਾ ਮੌਕਾ ਦਿੱਤਾ ਗਿਆ ਜ਼ਿਲ੍ਹਾ ਸੰਗਰੂਰ ਦੇ, ਅਸੀਂ ਕਹਿ ਦਈਏ ਉਤਾਰਿਆ ਗਿਆ ਸੀਟਾਂ। ਸਾਡੇ ਨਾਲ ਮੌਜੂਦ ਨੇ ਭਾਜੀ, ਕਿਸ ਤਰੀਕੇ ਦੇਖਦੇ ਹੋ ਯੂਥ ਨੇ ਅੱਗੇ ਵੀ ਕਮਾਂਡ ਸਾਹਿਬ ਵੀ ਤੇ ਹੁਣ ਵੀ ਸੰਗਰੂਰ ਨੂੰ ਮੀਤ ਹੇਅਰ ਦਾ ਜਿਹੜਾ?
ਬਿਲਕੁਲ ਜੀ, ਅਸੀਂ ਤਾਂ ਬਹੁਤ ਉਮੀਦਾਂ ਨਾਲ ਦੇਖਦੇ ਹਾਂ। ਮੀਤ, ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਭਗਵਾਨ ਮਾਨ ਸਾਹਿਬ ਤੋਂ ਬਾਅਦ ਮੀਤ ਹੇਅਰ ਉਹ ਬੁਲਾਰਾ ਹੋਊ ਜੋ ਮਾਨ ਸਾਹਿਬ ਦੇ ਨਕਸ਼ੇ ਕਦਮਾਂ ਤੇ ਚੱਲਦਾ ਹੈ। ਮੈਨੂੰ ਲੱਗਦਾ ਪੰਜਾਬ ਚੋਂ ਦੂਜੇ ਨੰਬਰ ਦਾ ਬੁਲਾਰਾ ਹੋਊ ਜੋ ਜਾ ਕੇ ਪੰਜਾਬ ਦੇ ਲੋਕਾਂ ਦੀ, ਪੰਜਾਬ ਦੇ ਮੁੱਦਿਆਂ ਦੀ ਗੱਲ ਲੋਕ ਸਭਾ ਦੇ ਵਿੱਚ ਚੱਕੂਗਾ। ਤੇ ਹੁਣ ਤੱਕ ਉਹਨੇ ਦੋ ਸਾਲ ਬਹੁਤ ਸਾਰੇ ਮੰਤਰਾਲਿਆਂ ਦਾ ਉਹਦੇ ਕੋਲ ਚਾਰਜ ਰਿਹਾ ਤੇ ਉਹ ਦੋ ਸਾਲਾਂ ਦੇ ਵਿੱਚ ਉਹ ਬਿਲਕੁਲ ਬੇਦਾਗ, ਕੋਈ ਕਰਪਸ਼ਨ ਦਾ ਉਹ ਨਹੀਂ, ਤੇ ਬੜਾ ਬਰਨਾਲੇ ਹਲਕੇ ਚੋਂ ਲੋਕਪ੍ਰਿਆ ਤੇ ਮਤਲਬ ਲੀਡਰ ਹੈ।
ਮੀਤ ਹੇਅਰ ਦੀ ਗੱਲ ਕਰੀਏ ਤਾਂ ਦੋ ਵਾਰ ਵਿਧਾਨ ਸਭਾ ਦੀ ਜਿਹੜੀ ਸੀਟ ਵੀ ਲੜ ਚੁੱਕੇ ਤੇ ਜਿੱਤ ਵੀ ਗ- ਜਿੱਤ ਵੀ ਪ੍ਰਾਪਤ ਕਰੀ ਹੈ, ਤਾਂ ਲੱਗਦਾ ਇਹ ਵੀ ਐਮਪੀ ਦੀ ਜਿਹੜੀ ਝੋਲੀ ਮੀਤ ਹੇਅਰ ਦੇ ਪਊਗੀ?
ਬਿਲਕੁਲ ਜੀ ਬਿਲਕੁਲ, ਮਤਲਬ ਸਾਨੂੰ ਤਾਂ ਇਹ 'ਚ ਕੋਈ ਸ਼ੱਕ ਹੀ ਨਹੀਂ ਲੱਗਦਾ, ਸਿਰਫ ਇੱਕ ਉਪਚਾਰਕਤਾ ਰਹਿੰਦੀ ਹੈ ਕਿ ਮੀਤ ਹੇਅਰ ਬੜੇ ਵਧੀਆ ਮਾਰਜਨ ਦੇ ਨਾਲ ਇਹ ਸੀਟ ਜਿੱਤ ਕੇ aam aadmi party ਨੂੰ ਸੰਸਦ ਦੇ ਵਿੱਚ ਵੀ ਹੋਰ ਮਜ਼ਬੂਤ ਕਰਨਗੇ।
ਸਹੀ ਹੈ। ਤਾਂ ਗੱਲ ਕਰੀਏ ਪਾਰਟੀ ਦੀ, ਤਾਂ ਗੱਲ ਕਰੀਏ ਪਾਰਟੀ ਜਦੋਂ ਬਣੀ ਸੀ ਦੋ ਹਜ਼ਾਰ ਬਾਈ ਦੇ ਵਿੱਚ ਤਾਂ ਕਿਹਾ ਗਿਆ ਸੀ ਸੀਐਮ ਪੰਜਾਬ ਅੱਜ ਵੀ ਕਹਿੰਦੇ ਨੇ ਵੀ ਸਾਡੇ ਕੰਮ ਬੋਲਣਗੇ, ਸਾਡੇ ਕੰਮ ਲੋਕਾਂ 'ਚ ਲੈ ਕੇ ਜਾਣਗੇ। ਲੱਗਦਾ ਅੱਜ ਵੀ ਜਿਹੜੇ ਪਾਰਟੀ ਨੇ ਲੋਕਾਂ ਦੇ ਲਈ ਕੰਮ ਕੀਤੇ, ਆਮ ਲੋਕਾਂ ਲਈ, ਜਿਹੜੇ ਲੋਕ ਉਹਨਾਂ ਨੂੰ ਫਤਵਾ ਵੀ ਦੇਣਗੇ?
ਭਾਜੀ, ਸਭ ਤੋਂ ਪਹਿਲਾਂ ਤਾਂ ਬਿਜਲੀ ਦਾ ਬਿੱਲ ਜਿਹੜਾ ਅੱਸੀ ਪਰਸੈਂਟ ਪਰਿਵਾਰਾਂ ਦਾ ਜ਼ੀਰੋ ਆ ਰਿਹਾ। ਦੂਜੇ ਨੰਬਰ ਤੇ ਜੋ ਪੰਜਾਬ ਦੇ ਵਿੱਚ ਇੱਕ ਸਭ ਤੋਂ ਵੱਡਾ ਕੰਮ ਹੋਇਆ ਨਹਿਰੀ ਪਾਣੀ ਨੂੰ ਖੇਤਾਂ ਤੱਕ ਪਹੁੰਚਾਉਣ ਦਾ, ਜਿਹਦਾ ਕਿ ਅੱਜ ਤੱਕ ਮੁਕਾਬਲਾ ਹੀ ਨਹੀਂ ਕੀਤਾ ਜਾ ਸਕਦਾ। ਪਹਿਲੀ ਵਾਰ ਹੋਇਆ ਕਿ ਇੱਕ ਪ੍ਰਾਈਵੇਟ ਥਰਮਲ ਪਲਾਂਟ ਸਰਕਾਰ ਨੇ ਖਰੀਦਿਆ। ਕਰਪਸ਼ਨ ਦੇ ਵਿੱਚ ਖੇਤਾਂ ਵਾਲੀ, ਜਿਵੇਂ ਦੱਸ ਰਹੇ ਨੇ ਬਾਪੂ ਜੀ ਕਿ ਪਹਿਲੀ ਵਾਰ ਹੋਇਆ ਕਿ ਅੱਠ ਘੰਟੇ ਬਿਜਲੀ ਆਉਂਦੀ ਸੀ, ਪਹਿਲੀ ਵਾਰ ਹੈ ਜਦੋਂ ਚੌਵੀ ਘੰਟੇ ਆ ਰਹੀ ਹੈ, ਤੇ ਹਜੇ ਸਿਰਫ ਦੋ ਸਾਲ ਦਾ ਟਾਈਮ ਹੋਇਆ, ਹਜੇ ਤਾਂ ਆਉਣ ਵਾਲਾ ਸਮਾਂ।
ਤਾਂ ਅਸੀਂ ਜਿਸ ਸੜਕ ਤੇ ਮੌਜੂਦ ਆ ਤਾਂ ਇਹਦਾ ਵੀ ਜਿਹੜਾ ਪੁਲ ਦਾ ਵੀ ਜਿਹੜਾ ਸੀਐਮ ਪੰਜਾਬ ਦੇ ਵੱਲੋਂ।
ਬਿਲਕੁਲ ਜੀ, ਜੋ ਜੋ ਮੁੱਦੇ ਨੇ ਤੁਸੀਂ ਸਾਨੂੰ ਜੇ ਕੋਈ ਨਹੀਂ ਵੀ ਧਿਆਨ 'ਚ ਤਾਂ ਮਾਨ ਸਾਹਿਬ ਨੇ ਫਤਿਹਗੜ੍ਹ ਸਾਹਿਬ ਤੋਂ ਪਟਿਆਲਾ ਵਾਲੀ ਰੋਡ ਦਾ ਮੁੱਦਾ ਇੱਕ ਮੀਟਿੰਗ ਦੇ ਵਿੱਚ ਕਿਸੇ ਨੇ ਧਿਆਨ 'ਚ ਲਿਆਂਦਾ ਤੇ ਮਾਨ ਸਾਹਿਬ ਨੇ ਉੱਥੇ ਹੀ ਡੀਸੀ ਤੇ ਜਿਹੜੇ ਸੈਕਟਰੀ ਫੋਰੈਸਟ ਸੀਗੇ ਉਹਨਾਂ ਨੂੰ ਕਿਹਾ ਕਿ ਦੋਨੇ ਆਪਸ 'ਚ ਗੱਲ ਕਰੋ, ਕਿਉਂਕਿ ਉੱਥੇ ਫੋਰੈਸਟ ਦਾ ਕੁਝ ਰੁਕਾਵਟਾਂ ਆ ਰਹੀਆਂ ਸੀ, ਤੇ ਤਿੰਨ ਦਿਨਾਂ 'ਚ ਫਾਈਲ ਨੂੰ ਠੀਕ ਕਰਕੇ ਮੇਰੇ ਕੋਲ ਪਹੁੰਚੋ ਤੇ ਉਹ ਚਾਰ ਮਾਰਗੀ ਸੜਕ ਬਣੂ। ਇਹਦਾ ਵੀ ਮੁੱਦਾ ਅਸੀਂ ਜ਼ਰੂਰ ਉੱਥੇ ਤੱਕ ਲੈ ਕੇ ਜਾਵਾਂਗੇ। ਸਾਡਾ ਏਰੀਆ ਜੀ, ਅਸੀਂ ਰਹੇ ਹਾਂ ਇੱਥੇ।
ਤਾਂ ਸਾਡੇ ਨਾਲ ਰਾਮ ਗੋਇਲ ਜੀ ਮੌਜੂਦ, ਕਿੰਨੀ ਕੁ ਖੁਸ਼ੀ ਹੈ ਮੀਤ ਹੇਅਰ ਜਿਹੜਾ ਕੈਂਡੀਡੇਟ
ਸਾਰੇ ਵਲੰਟੀਅਰ 'ਚ ਵੀਰੇ ਬਹੁਤ ਹੀ ਜ਼ਿਆਦਾ ਖੁਸ਼ੀ ਹੈ। ਦੋ ਹਜ਼ਾਰ ਚੌਵੀ 'ਚ ਮੀਤ ਬਾਈ ਨੂੰ ਲੋਕ ਸਭਾ ਉਰੋਂ ਜਿਤਾ ਕੇ ਭੇਜਾਂਗੇ, aam aadmi party ਦੀ ਝੋਲੀ ਪਾਵਾਂਗੇ ਅਸੀਂ।
ਸਹੀ ਹੈ। ਤਾਂ ਲੋਕ ਲੱਗਦਾ ਵੀ ਇੱਕ ਯੂਥ ਲੀਡਰ ਨੂੰ ਮੌਕਾ ਮੁੜ ਤੋਂ ਦੇਣਗੇ, ਕਿਉਂਕਿ ਗੱਲ ਕਰੀਏ ਅਸੀਂ ਮੀਤ ਹੇਅਰ ਦੀ ਤਾਂ ਉਹਨਾਂ ਨੇ ਦੋ ਵਾਰ ਪਹਿਲਾਂ ਬਰਨਾਲਾ ਤੋਂ ਜਿਹੜੀ ਸੀਟ
ਡੇਢ ਸੌ ਪਰਸੈਂਟ ਜਿੱਤਣਗੇ ਵੀਰੇ ਮੀਤ ਹੇਅਰ ਜੀ ਦੋ ਹਜ਼ਾਰ ਚੌਵੀ, ਪੂਰੀ ਤਿਆਰੀ ਹੈ।
ਤਾਂ ਪੂਰੀ ਤਿਆਰੀ ਹੈ, ਦੋ ਹਜ਼ਾਰ ਬਾਈ ਤੋਂ ਵੱਧ ਜੋਸ਼ ਰਹੂਗਾ।
ਮੈਂ ਕਹਿੰਦਾ ਜੀ ਤੁਸੀਂ ਦੇਖੋ ਤਿੰਨ ਗੁਣਾ ਚਾਰ ਗੁਣਾ ਜੋਸ਼ ਹੈ ਵਲੰਟੀਅਰ ਦੇ ਵਿੱਚ।
ਸਹੀ ਹੈ। ਤਾਂ ਜਿੱਥੇ aam aadmi party ਦੇ ਵੱਲੋਂ ਆਮ ਲੋਕਾਂ ਦੀ ਗੱਲ ਕਰੀਏ ਤਾਂ ਵੱਡੇ ਕੰਮ ਕੀਤੇ, ਤਾਂ ਉਸ ਤੋਂ ਬਾਅਦ ਇੱਕ ਯੂਥ ਲੀਡਰ ਨੂੰ ਸੰਗਰੂਰ ਦੀ ਸੀਟ ਤੇ ਉਤਾਰਿਆ ਗਿਆ। ਪਰ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਸੰਗਰੂਰ ਦੇ ਲੋਕ ਮੀਤ ਹੇਅਰ ਨੂੰ ਐਮਪੀ ਦੀ ਸੀਟ ਝੋਲੀ ਪਾਉਂਦੇ ਨੇ ਜਾਂ ਫਿਰ ਨਹੀਂ, ਇਹ ਆਉਣ ਵਾਲਾ ਸਮਾਂ ਦੱਸੇਗਾ। The punjab first ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।